ਪੰਜਾਬ ਸਰਕਾਰ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਆਈਏਐਸ ਤੇ ਆਈਪੀਐਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ, ਲੇਕਿਨ ਸੱਤ ਅਜਿਹੇ ਅਧਿਕਾਰੀ ਨੇ ਜਿਨ੍ਹਾਂ ਦੇ ਵਿੱਚ ਤਿੰਨ ਤੇ ਆਈਏਐਸ ਆਫੀਸਰ ਨੇ, ਦੋ ਆਈਪੀਐਸ ਆਫੀਸਰ, ਇੱਕ ਪੀਸੀਐਸ ਆਫੀਸਰ, ਜਿਨ੍ਹਾਂ ਕੋਲ ਅਹੁਦੇ ਤੇ ਵਾਪਸ ਲਏ ਗਏ ਨੇ, ਲੇਕਿਨ ਬਾਅਦ ਚ ਸਰਕਾਰ ਵੱਲੋਂ ਉਹਨਾਂ ਨੂੰ ਨਿਯੁਕਤੀਆਂ ਜਾਂ ਪੋਸਟਿੰਗ ਨਹੀਂ ਦਿੱਤੀ ਗਈ ਹੈਗੀ। ਉਹਨਾਂ ਕੋਲ ਜਿਹੜੇ ਵੀ ਮਹਿਕਮੇ ਵਾਪਸ ਲਏ ਗਏ ਨੇ, ਉਹਨਾਂ ਮਹਿਕਮਿਆਂ ਤੇ ਨਵੇਂ ਅਧਿਕਾਰੀ ਤੇ ਤੈਨਾਤ ਕਰ ਦਿੱਤੇ ਗਏ ਨੇ, ਪਰ ਜਿਨ੍ਹਾਂ ਕੋਲ ਮਹਿਕਮੇ ਖੋਹੇ ਗਏ ਨੇ ਉਹਨਾਂ ਨੂੰ ਹਾਲੇ ਤੱਕ ਸਰਕਾਰ ਵੱਲੋਂ ਕੋਈ ਵੀ ਕਿਸੇ ਕਿਸਮ ਦੀ ਪੋਸਟਿੰਗ ਨਹੀਂ ਦਿੱਤੀ ਗਈ। ਮਤਲਬ ਖੁੱਡੇ ਲਾਈਨ ਤੋਂ ਵੀ ਮਾੜੀ ਹਾਲਾਤ ਜਾਂ ਸਥਿਤੀ ਇਹਨਾਂ ਅਫਸਰਾਂ ਦੀ ਬਣੀ ਹੋਈ ਹੈ ਕਿ ਇਸ ਸਮੇਂ ਇਹਨਾਂ ਕੋਲ ਕੋਈ ਵੀ ਮਹਿਕਮਾ ਨਹੀਂ ਹੈ ਤੇ ਨਾ ਹੀ ਸਰਕਾਰ ਨੇ ਹਾਲੇ ਤੱਕ ਇਹਨਾਂ ਨੂੰ ਕਈ ਕੋਈ ਮਹਿਕਮਾ ਦਿੱਤਾ ਹੈ। ਪੂਰੀ ਖਬਰ ਹੈ ਕਿ ਪੰਜਾਬ ਦੇ ਵਿੱਚ ਆਈਏਐਸ ਆਈਪੀਐਸ ਜਿਹੜੇ ਅਧਿਕਾਰੀ ਦੇ ਨਾਲ ਇੱਕ ਪੀਸੀਐਸ ਅਫਸਰ, ਇਹਨਾਂ ਨੂੰ ਕਈ ਚਿਰ ਹੋ ਗਿਆ ਲੇਕਿਨ ਸਰਕਾਰ ਨੇ ਪੋਸਟਿੰਗ ਨਹੀਂ ਦਿੱਤੀ। ਔਰ ਇਹਨਾਂ ਦੀ ਗਿਣਤੀ ਅਗਰ ਗੱਲ ਕੀਤੀ ਜਾਵੇ, ਜਿਹੜੀ ਆਈਏਐਸ ਆਫੀਸਰ ਹੈ ਉਹਨਾਂ ਦੀ ਗਿਣਤੀ ਤਿੰਨ ਆ, ਦੋ ਆਈਪੀਐਸ ਆਫੀਸਰ ਹੈ ਔਰ ਇੱਕ ਪੀਸੀਐਸ ਅਫਸਰ ਹੈ। ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ, ਹਾਲ ਹੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਗ੍ਰਹਿ ਵਿਭਾਗ ਦੇ ਪ੍ਰਮੁੱਖ ਸਕੱਤਰ ਗੁਰਕੀਰਤ ਕਿਰਪਾਲ ਸਿੰਘ, ਜਿਹੜੇ ਦੋ ਹਜ਼ਾਰ ਇੱਕ ਬੈਚ ਦੇ ਆਈਪੀਐਸ ਆਫੀਸਰ ਆ, ਇਹਨਾਂ ਨੂੰ ਚੌਵੀ ਮਾਰਚ ਤੋਂ ਇਹਨਾਂ ਤੋਂ ਸਾਰੇ ਅਹੁਦੇ ਸਰਕਾਰ ਨੇ ਵਾਪਸ ਲੈ ਲਏ ਸੀ। ਜਿੱਥੇ ਗੁਰਕੀਰਤ ਕਿਰਪਾਲ ਸਿੰਘ ਹੋਣੀ ਸੂਬੇ ਦੇ ਗ੍ਰਹਿ ਵਿਭਾਗ ਦੇ ਪ੍ਰਮੁੱਖ ਸਕੱਤਰ ਸਨ, ਉਹਨਾਂ ਕੋਲ ਹੋਰ ਵੀ ਤਿੰਨ ਚਾਰ ਮਹਿਕਮੇ ਸਨ, ਜਿਨ੍ਹਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਕੋਲ ਮਾਈਨਿੰਗ ਡਿਪਾਰਟਮੈਂਟ ਦੀ ਵੀ ਜਿਹੜੀ ਆ ਜ਼ਿੰਮੇਵਾਰੀ ਸੀ ਔਰ ਨਾਲ ਹੀ ਉਹਨਾਂ ਕੋਲ ਜਿਹੜਾ ਮਹਿਕਮਾ ਸੀ Commissioner of Food and Drug Administration, ਤੇ ਨਾਲ ਹੀ ਉਹ ਗੁਰਦੁਆਰਾ ਇਲੈਕਸ਼ਨ ਦੀ ਵੀ ਉਹਨਾਂ ਕੋਲ ਬਤੌਰ ਸਕੱਤਰ ਦੀ ਜ਼ਿੰਮੇਵਾਰੀ ਸੀ। ਕਰੀਬ ਚਾਰ ਪੰਜ ਮਹਿਕਮੇ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ, ਫਿਰ ਮਾਈਨ ਐਂਡ ਜਿਓਲੋਜੀ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਸੀ। ਸਰਕਾਰ ਨੇ ਇਹਨਾਂ ਕੋਲੋਂ, ਗੁਰਕੀਰਤ ਕਿਰਪਾਲ ਸਿੰਘ ਹੁਣਾਂ ਕੋਲੋਂ ਚੌਵੀ ਮਾਰਚ ਤੋਂ ਸਾਰੇ ਅਹੁਦੇ ਜਿਹੜੇ ਵਾਪਸ ਲੈ ਲਏ ਗਏ ਸੀ। ਗੁਰਕੀਰਤ ਕਿਰਪਾਲ ਸਿੰਘ ਹੁਣਾਂ ਦੀ ਜਗ੍ਹਾ ਸਰਕਾਰ ਵੱਲੋਂ ਅਲੋਕ ਸ਼ੇਖਰ ਜਿਹੜੇ ਆਈਏਐਸ ਆਫੀਸਰ ਆ, ਉਹਨਾਂ ਨੂੰ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ, ਲੇਕਿਨ ਹੁਣ ਤੱਕ ਜਿਹੜੀ ਆ ਕਰੀਬ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ, ਪਰ ਗੁਰਕੀਰਤ ਕਿਰਪਾਲ ਸਿੰਘ ਹੁਣਾਂ ਨੂੰ ਪੰਜਾਬ ਸਰਕਾਰ ਵੱਲੋਂ ਹਾਲੇ ਤੱਕ ਕੋਈ ਵੀ ਨਵੀਂ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਇਸੇ ਤਰ੍ਹਾਂ ਅਗਰ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਤਿੰਨ ਬੈਚ ਦੇ ਆਈਏਐਸ ਆਫੀਸਰ ਕੇ ਕੇ ਜਾਦਵ, ਕੇ ਕੇ ਜਾਦਵ ਹੁਣਾਂ ਨੂੰ ਦੋ ਮਾਰਚ ਨੂੰ ਜਿਹੜਾ ਵਾ ਉਹਨਾਂ ਕੋਲੋਂ ਅਹੁਦਾ ਜਿਹੜਾ ਜ਼ਿੰਮੇਵਾਰੀ ਉਹ ਵਾਪਸ ਲੈ ਗਈ ਲਈ ਗਈ ਸੀ। ਕਰੀਬ ਇੱਕ ਮਹੀਨਾ ਹੋਣ ਵਾਲਾ ਤੇ ਹਾਲੇ ਤੱਕ ਕੇ ਕੇ ਜਾਦਵ ਹੁਣਾਂ ਨੂੰ ਕੋਈ ਨਵੀਂ ਡਿਊਟੀ ਜਾਂ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਦੋ ਮਾਰਚ ਨੂੰ ਕੇ ਕੇ ਜਾਦਵ ਕੋਲ ਜਿਹੜਾ ਮਹਿਕਮਾ ਸੀ, ਉਹਨਾਂ ਕੋਲ ਐਜੂਕੇਸ਼ਨ ਵਿਭਾਗ ਦੇ ਉਹ ਸਕੱਤਰ ਸਨ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਜਗ੍ਹਾ, ਕੇ ਕੇ ਜਾਦਵ ਦੀ ਜਗ੍ਹਾ ਨਵੇਂ ਆਈਏਐਸ ਆਫੀਸਰ ਅਨੰਦਤਾ ਮਿੱਤਰਾ ਹੁਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ, ਲੇਕਿਨ ਹਾਲੇ ਤੱਕ ਕੇ ਕੇ ਜਾਦਵ ਹੁਣਾਂ ਨੂੰ, ਜਿਹੜੇ ਦੋ ਹਜ਼ਾਰ ਤਿੰਨ ਬੈਚ ਦੇ ਆਈਏਐਸ ਆਫੀਸਰ ਨੇ, ਉਹਨਾਂ ਨੂੰ ਹਾਲੇ ਤੱਕ ਜਿਹੜੀ ਆ ਕੋਈ ਵੀ ਜਿਹੜੀ ਸਰਕਾਰ ਵੱਲੋਂ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਇਸੇ ਤਰ੍ਹਾਂ ਹੀ ਦੋ ਹਜ਼ਾਰ ਦਸ ਬੈਚ ਦੇ ਆਈਏਐਸ ਆਫੀਸਰ ਨੇ ਪੁਨੀਤ ਗੋਇਲ, ਪੁਨੀਤ ਗੋਇਲ ਨੂੰ ਵੀ ਪੱਚੀ ਫਰਵਰੀ ਤੋਂ ਉਹਨਾਂ ਤੋਂ ਸਰਕਾਰ ਨੇ ਜ਼ਿੰਮੇਵਾਰੀ ਵਾਪਸ ਲੈ ਲਈ ਗਈ। ਕਰੀਬ ਦੋ ਮਹੀਨੇ ਹੋਣ ਵਾਲੇ ਨੇ, ਲੇਕਿਨ ਹਾਲੇ ਤੱਕ ਸਰਕਾਰ ਨੇ ਪੁਨੀਤ ਗੋਇਲ ਹੋਣਾ ਕੋਲੋਂ ਜਿਹੜੀ ਜ਼ਿੰਮੇਵਾਰੀ ਖੋਹੀ ਸੀ, ਉਹਨਾਂ ਦੀ ਜਗ੍ਹਾ ਤੇ ਸਰਕਾਰ ਵੱਲੋਂ ਤੁਰੰਤ ਨਵਾਂ ਅਧਿਕਾਰੀ ਥਾਪ ਦਿੱਤਾ ਗਿਆ ਸੀ। ਲੇਕਿਨ ਪੁਨੀਤ ਗੋਇਲ ਹੋਣੀ ਕਰੀਬ ਕਰੀਬ ਦੋ ਮਹੀਨੇ ਤੋਂ ਵਿਹਲੇ ਬੈਠੇ ਹੈਗੇ ਨੇ। ਉਹਨਾਂ ਨੂੰ ਪੱਚੀ ਫਰਵਰੀ ਤੋਂ ਉਹਨਾਂ ਕੋਲ ਅਹੁਦਾ ਵਾਪਸ ਲੈ ਲਿਆ ਸੀ। ਜਦੋਂ ਉਹਨਾਂ ਕੋਲ ਅਹੁਦਾ ਵਾਪਸ ਲਿਆ ਗਿਆ ਸੀ ਤਾਂ ਉਹ ਫੂਡ ਸਪਲਾਈ ਵਿਭਾਗ ਦੇ ਡਾਇਰੈਕਟਰ ਸਨ, ਲੇਕਿਨ ਉਹਨਾਂ ਦੀ ਜਗ੍ਹਾ ਸਰਕਾਰ ਵੱਲੋਂ ਜਿਹੜੀ ਆ ਉਹ ਨਹੀਂ ਹਾਲੇ ਤੱਕ ਦਿੱਤੀ ਗਈ। ਚੌਥੇ ਜਿਹੜੇ I A S officer ਨੇ, ਉਹ ਨੇ ਦੋ ਹਜ਼ਾਰ ਚੌਦਾਂ ਬੈਚ ਦੇ I A S officer ਜਿਹੜੇ ਜਤਿੰਦਰ ਜੋਰਾਵਾਲ। ਜਤਿੰਦਰ ਜੋਰਾਵਾਲ ਹੋਣੀ ਪਹਿਲਾਂ ਸੰਗਰੂਰ, ਜਿਹੜੇ ਮੁੱਖ ਮੰਤਰੀ bhagwant mann ਹੋਣਾ ਦਾ ਜੱਦੀ ਜ਼ਿਲ੍ਹਾ, ਉੱਥੇ ਵੀ ਡਿਪਟੀ ਕਮਿਸ਼ਨਰ ਰਹਿ ਚੁੱਕੇ ਤੇ ਫਿਰ ਜਤਿੰਦਰ ਜੋਰਾਵਾਲ ਹੋਣਾ ਨੂੰ ਵੱਡਾ ਜਿਹੜਾ ਜ਼ਿਲ੍ਹਾ ਉਹ ਲੁਧਿਆਣਾ ਜ਼ਿਲ੍ਹਾ ਥਾਪਿਆ ਗਿਆ ਸੀ। ਉੱਥੇ ਉਹਨਾਂ ਨੇ ਕੁਝ ਚਿਰ ਕੰਮ ਕੀਤਾ, ਲੇਕਿਨ ਬਾਅਦ ਚ ਜਦੋਂ ਉੱਥੇ ਦਿੱਲੀ ਦੇ aam aadmi party ਦੇ ਸੁਪਰੀਮੋ ਤੇ ਸਾਬਕਾ ਮੁੱਖ ਮੰਤਰੀ arvind kejriwal ਜਾਂ ਹੋਰ ਜਿਹੜੇ ਦਿੱਲੀ ਤੋਂ aam aadmi party ਦੇ ਜਿਹੜੇ ਨੇ ਕਰਤਾ ਧਰਤਾ ਆਏ ਨੇ, ਉੱਥੇ ਜਦੋਂ ਐਮ ਐਲ ਏਜ਼ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਤੇ ਬਹੁਤ ਸਾਰੇ ਐਮ ਐਲ ਏਜ਼ ਨੇ ਇਹ ਇਲਜ਼ਾਮ ਲਗਾਏ ਸੀ ਕਿ ਜਤਿੰਦਰ ਜੋਰਾਵਾਲ ਉਹਨਾਂ ਦੇ ਕੰਮ ਨਹੀਂ ਕਰਦੇ, ਤੇ ਫਿਰ ਤੁਰੰਤ ਹੀ ਜਤਿੰਦਰ ਜੋਰਾਵਾਲ ਹੋਣਾ ਨੂੰ ਜਿਹੜਾ ਵਾ ਡਿਪਟੀ ਕਮਿਸ਼ਨਰ ਦਾ ਅਹੁਦਾ ਉਹਨਾਂ ਕੋਲ ਵਾਪਸ ਲੈ ਲਿਆ ਗਿਆ ਸੀ। ਲੇਕਿਨ ਹਾਲੇ ਤੱਕ ਜਤਿੰਦਰ ਜੋਰਾਵਾਲ ਨੂੰ ਕੋਈ ਸਰਕਾਰ ਵੱਲੋਂ ਨਵਾਂ ਮਹਿਕਮਾ ਨਹੀਂ ਦਿੱਤਾ ਗਿਆ। ਕਰੀਬ ਵੀਹ ਦਿਨ ਹੋ ਚੁੱਕੇ ਹੈਗੇ ਨੇ, ਲੇਕਿਨ ਹਾਲੇ ਤੱਕ ਜਤਿੰਦਰ ਜੋਰਾਵਾਲ ਕੋਲ ਕੋਈ ਮਹਿਕਮਾ ਨਹੀਂ। ਦੋ ਹਜ਼ਾਰ ਚੌਦਾਂ ਬੈਚ ਦੇ ਜਤਿੰਦਰ ਜੋਰਾਵਾਲ ਹੁਣੀ ਡਿਪਟੀ ਕਮਿਸ਼ਨਰ ਸਨ। ਉਹਨਾਂ ਨੂੰ ਕਿਹੜਾ ਵਾ ਮਾਰਚ ਉੱਨੀ ਨੂੰ ਜਿਹੜਾ ਵਾ ਉਹਨਾਂ ਕੋਲ ਅਹੁਦਾ ਬਤੌਰ ਡਿਪਟੀ ਕਮਿਸ਼ਨਰ ਵਾਪਸ ਲੈ ਲਿਆ ਸੀ। ਉਸ ਤੋਂ ਬਾਅਦ ਜਤਿੰਦਰ ਜੋਰਾਵਾਲ ਹੋਣਾ ਨੂੰ ਕੋਈ ਨਵਾਂ ਮਹਿਕਮਾ ਨਹੀਂ ਦਿੱਤਾ ਗਿਆ, ਜਦ ਕਿ ਉੱਥੇ ਨਵੇਂ ਜਿਹੜੇ ਡਿਪਟੀ ਕਮਿਸ਼ਨਰ ਨੇ ਉਹ ਮੋਹਾਲੀ ਦੀ ਜਿਹੜੀ ਡਿਪਟੀ ਕਮਿਸ਼ਨਰ ਵਿਵਾਦਾਂ ਵਿੱਚ ਰਹੇ ਨੇ ਆਸ਼ਿਕਾ ਜੈਨ, ਕਿਉਂਕਿ ਉਹਨਾਂ ਦੇ ਏਰੀਆ ਦੇ ਵਿੱਚ ਬੜੀ ਮਾਈਨਿੰਗ ਚੱਲਦੀ ਰਹੀ ਹੈਗੀ ਆ। ਹਾਲਾਂਕਿ ਉਹਨਾਂ ਨੇ ਕੁਝ ਛਾਪੇ ਵੀ ਮਾਰੇ ਸੀ, ਲੇਕਿਨ ਜ਼ਿਆਦਾਤਰ ਜਿਹੜਾ ਡੇਰਾਬੱਸੀ ਵਾਲੀ ਬੈਲਟ ਦੇ ਵਿੱਚ ਉੱਥੇ ਕਾਫੀ ਵਿਵਾਦ ਘਿਰਿਆ ਗਏ ਨੇ। ਲੇਕਿਨ ਉਹਨਾਂ ਨੂੰ ਬਾਅਦ ਚ ਮੋਹਾਲੀ ਤੋਂ ਬਦਲ ਕੇ ਲੁਧਿਆਣਾ ਜਿਹੜਾ ਵਾ ਉਹ ਡਿਪਟੀ ਕਮਿਸ਼ਨਰ ਥਾਪਿਆ ਗਿਆ, ਲੇਕਿਨ ਜਤਿੰਦਰ ਜੋਰਾਵਾਲ ਉਹਨਾਂ ਨੂੰ ਹਾਲੇ ਤੱਕ ਸਰਕਾਰ ਵੱਲੋਂ ਨਵੀਂ ਜਿਹੜੀ ਆ ਤੈਨਾਤੀ ਜਾਂ ਪੋਸਟਿੰਗ ਨਹੀਂ ਦਿੱਤੀ ਗਈ। ਇਸੇ ਤਰ੍ਹਾਂ ਹੀ ਇੱਕ ਪੀਸੀਐਸ ਅਫਸਰ ਨੇ ਦਮਨ ਮਾਨ। ਦਮਨ ਮਾਨ ਹੋਣੀ ਜਿਹੜੇ ਨੇ ਉਹ ਮੋਹਾਲੀ ਦੇ ਵਿੱਚ ਏਡੀਸੀ ਅਸਿਸਟੈਂਟ ਡਿਪਟੀ ਕਮਿਸ਼ਨਰ ਰਹਿ ਚੁੱਕੇ ਨੇ। ਉਹਨਾਂ ਦਾ ਪਿਛਲੇ ਸਾਲ ਅਕਤੂਬਰ ਵੀਹ ਸੌ ਜਿਹੜਾ ਚੌਵੀ ਦੇ ਵਿੱਚ ਉਹਨਾਂ ਨੂੰ ਜਿਹੜੀ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਸੀ, ਲੇਕਿਨ ਉਸ ਤੋਂ ਬਾਅਦ ਹਾਲੇ ਤੱਕ ਉਹਨਾਂ ਨੂੰ ਦਮਨ ਮਾਨ ਹੋਣਾ ਨੂੰ ਸਰਕਾਰ ਵੱਲੋਂ ਸਰਕਾਰ ਨੇ ਉਹਨਾਂ ਨੂੰ ਕੋਈ ਨਵੀਂ ਪੋਸਟਿੰਗ ਨਹੀਂ ਦਿੱਤੀ। ਉਹਨਾਂ ਦੇ ਆਖਰੀ ਜਿਹੜਾ ਅਹੁਦਾ ਸੀ ਉਹ ਮੋਹਾਲੀ ਦੇ ਵਿੱਚ ਅਸਿਸਟੈਂਟ ਜਿਹੜੇ ਨੇ ਡਿਪਟੀ ਕਮਿਸ਼ਨਰ ਜਿਹੜੇ ਨੇ ਉਹ ਸੀ, ਬਤੌਰ ਉਹ ਕੰਮ ਕਰ ਰਹੇ ਸੀ। ਲੇਕਿਨ ਅਕਤੂਬਰ ਦੇ ਵਿੱਚ ਉਹਨਾਂ ਕੋਲ ਜਿਹੜਾ ਮਹਿਕਮਾ ਵਾਪਸ ਲੈ ਲਿਆ ਗਿਆ ਸੀ, ਅਹੁਦੇਦਾਰੀ ਵਾਪਸ ਲੈ ਲਈ ਸੀ। ਉਸ ਤੋਂ ਬਾਅਦ ਸਰਕਾਰ ਸ਼ਾਇਦ ਭੁੱਲ ਹੀ ਗਈ ਹੈ ਕਿ ਦਮਨ ਮਾਨ ਹੋਣਾ ਨੂੰ ਜਾਂ ਜਿਹੜੇ ਉੱਪਰ ਗੁਰਕੀਰਤ ਕਿਰਪਾਲ ਸਿੰਘ ਹੋਣੀ, ਕੇ ਕੇ ਜਾਦਵ ਹੋਣੀ, ਪੁਨੀਤ ਗੋਇਲ ਜਾਂ ਜਤਿੰਦਰ ਜੋਰਾਵਾਲ, ਇਹਨਾਂ ਨੂੰ ਕੋਈ ਬਾਅਦ ਚ ਸਰਕਾਰ ਨੇ ਅਹੁਦਾ ਦੇਣਾ ਸ਼ਾਇਦ ਸਰਕਾਰ ਭੁੱਲ ਹੀ ਗਈ। ਇਸੇ ਤਰ੍ਹਾਂ ਇੱਕ ਆਈਪੀਐਸ ਆਫੀਸਰ ਦੀ ਗੱਲ ਕੀਤੀ ਜਾਵੇ ਤਾਂ ਉਹ ਨੇ ਵਰਿੰਦਰ ਕੁਮਾਰ। ਵਰਿੰਦਰ ਕੁਮਾਰ ਹੋਣੀ ਪੰਜਾਬ ਵਿਜੀਲੈਂਸ ਦੇ ਜਿਹੜੇ ਨੇ ਮੁਖੀ ਰਹਿ ਚੁੱਕੇ ਨੇ। ਵਰਿੰਦਰ ਕੁਮਾਰ ਹੋਣਾਂ ਦੀ ਅਗਵਾਈ ਦੇ ਵਿੱਚ ਜਦੋਂ ਵਿਜੀਲੈਂਸ ਨੇ ਪੰਜਾਬ ਸਰਕਾਰ ਇਹਨਾਂ ਨੂੰ ਵਿਜੀਲੈਂਸ ਦੀ ਜ਼ਿੰਮੇਵਾਰੀ ਸੌਂਪੀ ਗਈ ਤਾਂ ਵੱਡੇ ਵੱਡੇ ਕਾਂਗਰਸੀ ਐਮਐਲਏ ਤੇ ਮੰਤਰੀਆਂ ਦੇ ਖਿਲਾਫ ਪਰਚੇ ਦਰਜ ਕੀਤੇ ਗਏ ਸੀ, ਚਾਹੇ ਉਹਦੇ 'ਚ ਸੁੰਦਰ ਸ਼ਾਮ ਅਰੋੜਾ ਹੋਣ, ਚਾਹੇ ਭਰਤ ਭੂਸ਼ਣ ਆਸ਼ੂ ਹੋਣ ਜਾਂ ਐਮਐਲਏ ਕਿੱਕੀ ਢਿੱਲੋਂ ਹੋਣ ਜਾਂ ਹੋਰ ਲੋਕਾਂ ਨੂੰ ਵੀ ਨੋਟਿਸ ਕੱਢੇ ਗਏ ਨੇ। ਕਾਫੀ ਲੰਮਾ ਚਿਰ ਵਿਜੀਲੈਂਸ ਦੇ ਵਿੱਚ ਉਹ ਬਤੌਰ ਹੈੱਡ ਰਹੇ ਨੇ, ਲੇਕਿਨ ਉਹਨਾਂ ਦਾ ਜਿਹੜਾ ਅਚਾਨਕ ਸਰਕਾਰ ਨੇ ਜਿਹੜਾ ਮਹਿਕਮਾ ਵਾ ਵਿਜੀਲੈਂਸ ਦੀ ਜਿਹੜੀ ਅਹੁਦੇਦਾਰੀ ਆ ਉਹ ਸਤਾਰਾਂ ਫਰਵਰੀ ਨੂੰ ਜਿਹੜੀ ਉਹ ਵਾਪਸ ਲੈ ਲਈ ਗਈ। ਅਚਨਚੇਤ ਉਹਨਾਂ ਦਾ ਉਹਨਾਂ ਕੋਲ ਅਹੁਦਾ ਵਾਪਸ ਲੈ ਗਏ। ਹਾਲਾਂਕਿ ਸਰਕਾਰੀ ਹਲਕਿਆਂ ਦੇ ਵਿੱਚ ਜਾਂ aam aadmi party ਦੇ ਹਲਕਿਆਂ ਦੇ ਵਿੱਚ ਚਰਚਾ ਸੀ ਕਿ ਕਿਸੇ ਵੱਡੇ ਲੀਡਰ ਨੂੰ ਫੜਨਾ ਹੈਗਾ ਸੀ, ਲੇਕਿਨ ਉਸ ਤੋਂ ਬਾਅਦ ਹੀ ਗੱਲ ਫੈਲ ਗਈ ਹੈਗੀ ਤੇ ਜਿਨ੍ਹਾਂ ਤੱਕ ਗੱਲ ਪਹੁੰਚੀ ਹੈਗੀ ਤੇ ਉਹਨਾਂ ਨੇ ਉਸ ਵੱਡੇ ਲੀਡਰ ਨੂੰ ਕੀ ਕਾਬੂ ਕਰਨਾ ਸੀ, ਉਲਟਾ ਵਰਿੰਦਰ ਕੁਮਾਰ ਹੋਣਾਂ ਕੋਲ ਹੀ ਮਹਿਕਮਾ ਵਾਪਸ ਖੋਹ ਲਿਆ ਗਿਆ। ਵਰਿੰਦਰ ਕੁਮਾਰ ਹੋਣਾਂ ਕੋਲੋਂ ਮਹਿਕਮਾ ਬਤੌਰ ਵਿਜੀਲੈਂਸ ਹੈੱਡ ਫਰਵਰੀ ਸਤਾਰਾਂ ਦੇ ਵਿੱਚ ਵਾਪਸ ਲਿਆ ਗਿਆ ਸੀ ਔਰ ਉਹਨਾਂ ਦੀ ਜਗ੍ਹਾ ਵਰਿੰਦਰ ਕੁਮਾਰ ਹੋਣਾਂ ਦੀ ਜਗ੍ਹਾ ਆਈਪੀਐਸ ਆਫੀਸਰ ਜਿਹੜੇ ਏਡੀਜੀਪੀ ਰੈਂਕ ਦੇ ਅਧਿਕਾਰੀ ਸਨ ਜੀ ਨਗੇਸ਼ਵਰ ਰਾਓ, ਜੀ ਨਗੇਸ਼ਵਰ ਰਾਓ ਹੋਣਾਂ ਨੂੰ ਮਹਿਕਮਾ ਦਿੱਤਾ ਗਿਆ। ਲੇਕਿਨ ਉੱਥੇ ਸੈਂਤੀ ਦਿਨ ਬਾਅਦ ਜੀ ਨਗੇਸ਼ਵਰ ਰਾਓ ਨੂੰ ਵੀ ਹਟਾ ਕੇ ਇੱਕ ਨਵੇਂ ਜਿਹੜੇ ਆਫੀਸਰ ਨੇ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਟਾਈਮ ਉੱਥੇ S P S Parmar Punjab vigilance bureau ਦੇ ਨਵੇਂ ਮੁਖੀ ਨੇ, ਲੇਕਿਨ ਵਰਿੰਦਰ ਕੁਮਾਰ ਹੋਣਾਂ ਨੂੰ ਹਾਲੇ ਤੱਕ ਪੰਜਾਬ ਸਰਕਾਰ ਨੇ ਕੋਈ ਪੋਸਟਿੰਗ ਨਹੀਂ ਦਿੱਤੀ। ਔਰ ਇਸੇ ਤਰ੍ਹਾਂ ਹੀ ਗੱਲ ਕੀਤੀ ਜੇ ਹਾਲ ਹੀ ਪੰਜਾਬ ਸਰਕਾਰ ਵੱਲੋਂ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਦਾ ਤਬਾਦਲਾ ਕਰ ਦਿੱਤਾ ਗਿਆ ਸੀ। ਉਹਨਾਂ ਦੀ ਜਗ੍ਹਾ ਦੋ ਹਜ਼ਾਰ ਨੌ ਬੈਚ ਦੇ ਹੀ ਪੁਲਿਸ ਅਧਿਕਾਰੀ ਸਵਪਨ ਸ਼ਰਮਾ, ਉਹਨਾਂ ਨੂੰ ਜਿਹੜੇ ਐਸਐਮਡੀਆਈਜੀ ਫਿਰੋਜ਼ਪੁਰ ਲਗਾਏ ਗਏ ਸੀ, ਉਹਨਾਂ ਨੂੰ ਡੀਆਈਜੀ ਤੋਂ ਬਦਲ ਕੇ ਲੁਧਿਆਣਾ ਪੁਲਿਸ ਦਾ ਕਮਿਸ਼ਨਰ ਲਗਾ ਦਿੱਤਾ ਗਿਆ। ਔਰ ਜਿਹੜੇ ਨੇ ਸ਼ੁੱਕਰਵਾਰ ਨੂੰ ਕੁਲਦੀਪ ਸਿੰਘ ਚਾਹਲ ਜੋ ਦੋ ਹਜ਼ਾਰ ਨੌ ਬੈਚ ਦੇ ਆਈਪੀਐਸ ਆਫੀਸਰ ਨੇ, ਉਹਨਾਂ ਦਾ ਤਬਾਦਲਾ ਕੀਤਾ ਗਿਆ ਸੀ, ਲੇਕਿਨ ਹਾਲੇ ਤੱਕ ਕੁਲਦੀਪ ਚਾਹਲ ਹੋਣਾਂ ਨੂੰ ਵੀ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਨਵੀਂ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਜਿਵੇਂ ਕੁਲਦੀਪ ਸਿੰਘ ਚਾਹਲ ਹੋਣੀਂ ਬਤੌਰ ਪੁਲਿਸ ਕਮਿਸ਼ਨਰ ਲੁਧਿਆਣਾ ਕੰਮ ਕਰ ਰਹੇ ਸੀ, ਉਸੇ ਤਰ੍ਹਾਂ ਡਿਪਟੀ ਕਮਿਸ਼ਨਰ ਜਿਹੜੇ ਨੇ ਜਿਹੜੇ ਲੁਧਿਆਣੇ ਦੇ ਰਹਿ ਚੁੱਕੇ ਨੇ ਦੋ ਹਜ਼ਾਰ ਚੌਦਾਂ ਬੈਚ ਦੇ ਜਤਿੰਦਰ ਜੋਰਾਵਾਲ, ਉਹ ਵੀ ਲੁਧਿਆਣਾ ਦੇ ਡੀਸੀ ਸਨ। ਕੁਲਦੀਪ ਚਾਹਲ ਹੋਣੀਂ ਪੁਲਿਸ ਕਮਿਸ਼ਨਰ, ਦੋਨੇ ਹਟਾ ਦਿੱਤੇ ਗਏ ਨੇ। ਜਤਿੰਦਰ ਜੋਰਾਵਾਲ ਦੀ ਜਗ੍ਹਾ ਆਸ਼ਿਕਾ ਜੈਨ ਜਿਹੜੇ ਲੁਧਿਆਣਾ ਦੇ ਨਵੇਂ ਡਿਪਟੀ ਕਮਿਸ਼ਨਰ ਲਾਏ ਗਏ ਨੇ ਔਰ ਇਸੇ ਤਰ੍ਹਾਂ ਹੀ ਦੋ ਹਜ਼ਾਰ ਨੌ ਬੈਚ ਦੇ ਹੀ ਸਵਪਨ ਸ਼ਰਮਾ, ਉਹਨਾਂ ਨੂੰ ਲੁਧਿਆਣੇ ਦਾ ਨਵਾਂ ਪੁਲਿਸ ਕਮਿਸ਼ਨਰ ਲਗਾਇਆ ਗਿਆ। ਮਤਲਬ ਨਾ ਹੀ ਹੁਣ ਤੱਕ ਲੁਧਿਆਣੇ ਦੇ ਜਿਹੜੇ ਡੀਸੀ ਜਤਿੰਦਰ ਜੋਰਾਵਾਲ ਕੰਮ ਕਰ ਚੁੱਕੇ, ਉਹਨਾਂ ਨੂੰ ਹਟਾਉਣ ਤੋਂ ਬਾਅਦ ਕੋਈ ਜ਼ਿੰਮੇਵਾਰੀ ਦਿੱਤੀ ਗਈ ਤੇ ਨਾ ਹੀ ਕੁਲਦੀਪ ਸਿੰਘ ਚਾਹਲ। ਹੁਣ ਸਵਾਲ ਹੈ ਕਿ ਕੀ ਪੰਜਾਬ ਸਰਕਾਰ ਇਹਨਾਂ ਅਫਸਰਾਂ ਕੋਲ, ਜਿਨ੍ਹਾਂ ਦੇ ਵਿੱਚ I A S officer, I P S officer ਨੇ, ਇਹਨਾਂ ਨੂੰ ਅਹੁਦੇ ਇਹਨਾਂ ਕੋਲ ਖੋਏ ਗਏ ਜਾਂ ਹਟਾਏ ਗਏ ਨੇ, ਕੀ ਸਰਕਾਰ ਭੁੱਲ ਗਈ ਹੈ ਕਿ ਜਾਂ ਫਿਰ ਸਰਕਾਰ ਦੇ ਕਹਿਣ ਦੇ ਮੁਤਾਬਕ ਇਹਨਾਂ ਅਫਸਰਾਂ ਨੇ ਕੋਈ ਵਿੰਗਾ ਟੇਢਾ ਕੰਮ ਨਹੀਂ ਕੀਤਾ, ਸ਼ਾਇਦ ਇਹਨਾਂ ਨੂੰ ਸਜ਼ਾ ਦਿੱਤੀ ਗਈ ਹੈ ਜਾਂ ਫਿਰ ਇਹਨਾਂ ਨੂੰ ਆਰਾਮ ਦਿੱਤਾ ਜਾ ਰਿਹਾ। ਇਸ ਕਈ ਤਰ੍ਹਾਂ ਦੇ ਜਿਹੜੇ ਸਵਾਲ ਖੜ੍ਹੇ ਹੁੰਦੇ ਨੇ। ਪਰ ਇਹ ਹੈ ਕਿ ਜਿਹੜੇ ਆਫੀਸਰ I S I P S ਆ, ਇੱਕ ਰੂਟੀਨ ਐਕਸਰਸਾਈਜ਼ ਹੁੰਦੀ ਹੈ ਕਿ ਇੱਕ ਨੂੰ ਬਦਲ ਕੇ ਦੂਜੀ ਜਗ੍ਹਾ ਦਾ ਲਾਇਆ ਜਾਂਦਾ, ਪਰ ਇਹ ਵੀ ਸ਼ਾਇਦ ਪਹਿਲੀ ਵਾਰ ਹੋ ਰਿਹਾ ਇਸ ਸਰਕਾਰ ਦੇ ਵਿੱਚ ਕਿ ਕਈ ਕਈ ਮਹੀਨੇ ਹੋ ਚੁੱਕੇ ਨੇ ਤੇ ਸਰਕਾਰ ਅਫਸਰਾਂ ਕੋਲ ਕੰਮ ਹੀ ਨਹੀਂ ਲੈ ਰਹੀਗੀ ਜਾਂ ਫਿਰ ਅਫਸਰ ਸਰਕਾਰ ਦੇ ਮੁਤਾਬਕ ਨਹੀਂ ਚੱਲ ਰਹੇ ਹੈਗੇ। ਇਹ ਅਫਸਰਸ਼ਾਹੀ ਦੇ ਵਿੱਚ ਜਾਂ ਸਰਵਿਸ ਦੇ ਵਿੱਚ ਇੱਦਾਂ ਦੇ ਕਈ ਅਫਸਰਾਂ ਦੇ ਨਾਲ ਕਾਰਵਾਈ ਹੁੰਦੀ ਰਹਿੰਦੀ ਹੈ ਕਿ ਕਈਆਂ ਨੂੰ ਅਹੁਦੇ ਚੰਗੇ ਚੰਗੇ ਮਿਲ ਜਾਂਦੇ ਨੇ, ਕਈਆਂ ਨੂੰ ਉੱਥੋਂ ਹਟਾਇਆ ਜਾਂਦਾ ਹੈਗਾ, ਕਈਆਂ ਨੂੰ ਖੁੱਡੇ ਲਾਈਨ ਲਾਇਆ ਜਾਂਦਾ ਹੈਗਾ। ਪਰ ਇਹ ਜਿਹੜਾ ਜੌਬ ਦਾ ਇੱਕ ਪਾਰਟ ਵੀ ਮੰਨਿਆ ਜਾਂਦਾ, ਪਰ ਇਹ ਪਾਰਟ ਨਹੀਂ ਆ ਕਿ ਬਾਅਦ ਚ ਅਹੁਦਾ ਹੀ ਨਾ ਦਿੱਤਾ ਜਾਵੇ। ਬਦਲੀਆਂ ਇੱਕ ਜੌਬ ਪ੍ਰੋਫਾਈਲ ਦਾ ਹਿੱਸਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।